ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਤੁਹਾਡੇ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਨੂੰ ਮੇਰੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਇਸ ਤਰ੍ਹਾਂ ਹੀ ਕਿਸੇ ਦਾ ਹੌਸਲਾ ਬਣਿਆ ਰਹਿੰਦਾ ਹੈ ਨਾ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਉਹ ਚੁਪਹਿਰਾ ਸਾਹਿਬ ਤੇ ਆ। ਇਹਦੇ ਵਿੱਚ ਆਪਾਂ ਦੱਸਾਂਗੇ ਚੁਪਹਿਰਾ ਸਾਹਿਬ ਕੀ ਹੁੰਦਾ, ਕਿਵੇਂ ਕੱਟਿਆ ਜਾਂਦਾ ਹੈਗਾ, ਕਿਹੜੇ ਗੁਰਦੁਆਰੇ ਹੁੰਦਾ ਤੇ ਕੀ ਇਸ ਦੀ ਟਾਈਮਿੰਗ ਹੈ ਤੇ ਇਸ ਚੁਪਹਿਰਾ ਸਾਹਿਬ ਦੀ ਕੀ ਮਰਿਆਦਾ ਹੈ। ਠੀਕ ਹੈ ਜੀ। ਤੇ ਜਿਹੜੇ ਵੀ ਮੈਂ ਤੁਹਾਨੂੰ ਚੁਪਹਿਰਾ ਸਾਹਿਬ ਬਾਰੇ ਵਿਚਾਰ ਦੱਸੂੰਗੀ, ਮੇਰੇ ਕੋਈ ਆਪਣੇ ਵਿਚਾਰ ਨਹੀਂ ਹੈ, ਠੀਕ ਹੈ, ਕਿਉਂਕਿ ਸਿੱਖੀ ਮਰਿਆਦਾ ਦੇ ਵਿੱਚ ਆਪਾਂ ਆਪਣੇ ਵਿਚਾਰ ਨਹੀਂ ਐਡ ਕਰ ਸਕਦੇ। ਤੇ ਜੋ ਵੀ ਮੈਨੂੰ ਇਨਫੋਰਮੇਸ਼ਨ ਆਸੇ ਪਾਸਿਓਂ ਜੋ ਵੀ ਮੈਂ ਜਾਣਕਾਰੀ ਇਕੱਠੀ ਕੀਤੀ ਹੈ, ਗੁਰਸਿੱਖਾਂ ਕੋਲੋਂ, ਮਹਾਂਪੁਰਖਾਂ ਕੋਲੋਂ ਜੋ ਵੀ ਮੈਨੂੰ ਚੁਪਹਿਰਾ ਸਾਹਿਬ ਬਾਰੇ ਜਾਣਕਾਰੀ ਮਿਲੀ ਹੈ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਤੇ ਮੈਂ ਆਪ ਵੀ ਚੁਪਹਿਰਾ ਸਾਹਿਬ ਕੱਟਣ ਜਾਂਦੀ ਹੁੰਦੀ ਹਾਂ। ਤੇ ਜਿਹੜੇ ਚੁਪਹਿਰਾ ਸਾਹਿਬ ਹੈ, ਇਹ ਸਭ ਨੂੰ ਵੈਸੇ ਪਤਾ ਹੀ ਹੈ, ਕਿਉਂਕਿ ਵੈਸੇ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ 'ਤੇ ਬਹੁਤ ਜਲਦੀ ਇੱਦਾਂ ਦੀ ਜਾਣਕਾਰੀ ਆਪਾਂ ਨੂੰ ਮਿਲ ਜਾਂਦੀ ਹੈ। ਤੇ ਕਿਉਂਕਿ ਜਿਹੜਾ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਨਾ ਸੰਗਤਾਂ ਦੀਆਂ ਬਹੁਤ ਮਰਿਆਦਾ ਪੂਰੀਆਂ ਹੁੰਦੀਆਂ ਪਈਆਂ ਨੇ, ਬਹੁਤ ਆਸਾਂ ਪੂਰੀਆਂ ਹੁੰਦੀਆਂ ਪਈਆਂ, ਜੋ ਮਨੋਕਾਮਨਾ ਆਪਣੀਆਂ ਹੁੰਦੀਆਂ ਨੇ, ਪੂਰੀਆਂ ਹੁੰਦੀਆਂ ਪਈਆਂ ਨੇ। ਤੇ ਉਹਦੇ ਕਰਕੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਇਹਦੀ ਇਨਫੋਰਮੇਸ਼ਨ ਭਰੀ ਪਈ ਹੈ ਤੇ ਆਪਾਂ ਨੂੰ ਪਤਾ ਲੱਗ ਜਾਂਦਾ। ਫਿਰ ਵੀ ਮੇਰਾ ਮਨ ਕੀਤਾ ਕਿ ਵੀ ਚਲੋ ਕੋਈ ਇਸ ਤਰ੍ਹਾਂ ਦੀ ਛੋਟੀ ਜਿਹੀ ਇੱਕ ਵੀਡੀਓ ਬਣਾਈ ਜਾਵੇ। ਤੇ ਜਿਹੜਾ ਇਹ ਚੁਪਹਿਰਾ ਸਾਹਿਬ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼ਹੀਦਾਂ ਸਾਹਿਬ ਗੁਰਦੁਆਰਾ, ਜਿਹੜਾ ਕਿ ਦਰਬਾਰ ਸਾਹਿਬ ਦੇ ਨੇੜੇ ਬਾਬਾ ਦੀਪ ਸਿੰਘ ਦਾ, ਤੇ ਉੱਥੇ ਕੱਟਿਆ ਜਾਂਦਾ ਹੈ ਚੁਪਹਿਰਾ ਸਾਹਿਬ। ਇਹ ਸੰਡੇ ਨੂੰ ਕੱਟਿਆ ਜਾਂਦਾ। ਸ਼ੁਰੂ ਤੋਂ ਇਹਦੀ ਮਰਿਆਦਾ ਜਿਹੜੀ ਚੱਲੀ ਦੀ ਆ ਰਹੀ ਹੈ, ਉਹ ਸੰਡੇ ਦੀ ਹੈ। ਤੇ ਇਹ ਚੁਪਹਿਰਾ ਸਾਹਿਬ ਹੁਣ ਤਾਂ ਸੋਸ਼ਲ ਮੀਡੀਆ 'ਚ ਆਉਣ ਕਰਕੇ ਇੰਨਾ ਜ਼ਿਆਦਾ ਮਸ਼ਹੂਰ ਹੋ ਗਿਆ, ਨਹੀਂ ਪਰ ਇਹ ਚੁਪਹਿਰਾ ਸਾਹਿਬ ਸ਼ੁਰੂ ਤੋਂ ਹੀ ਕੱਟਿਆ ਜਾਂਦਾ ਹੈਗਾ ਇੱਥੇ। ਤੇ ਪਰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਸੀਗੀ। ਅਸੀਂ ਵੀ ਪਹਿਲਾਂ ਬਹੁਤ ਵਾਰੀ ਦਰਬਾਰ ਸਾਹਿਬ ਜਾਂਦੇ ਸੀ ਮੱਥਾ ਟੇਕਣ, ਤੇ ਕਦੇ ਮੈਨੂੰ ਮੇਰੇ ਹਿਸਾਬ ਨਾਲ ਕਦੇ ਉੱਧਰ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਗਏ ਵੀ ਨਹੀਂ ਗੇ, ਹੈ ਨਾ। ਤੇ ਇੱਧਰ ਦਰਬਾਰ ਸਾਹਿਬ ਕਿਤੇ ਕਮਰਾ ਮਿਲਦਾ ਨਹੀਂ ਸੀ, ਤਾਂ ਉੱਧਰ ਅਸੀਂ ਸਰਾਂ ਵਿੱਚ, ਬਾਬਾ ਦੀਪ ਸਿੰਘ ਦੀ ਜਿਹੜੀ ਸਰਾਂ ਬਣੀ ਵੀ ਆ, ਉੱਥੇ ਅਸੀਂ ਕਮਰਾ ਲੈ ਕੇ ਰਹਿ ਜ਼ਰੂਰ ਲੈਂਦੇ ਸੀ। ਪਰ ਜਿਹੜੀ ਇੱਥੋਂ ਦੀ ਮਰਿਆਦਾ ਜੋ ਚੁਪਹਿਰਾ ਸਾਹਿਬ ਬਾਰੇ ਜਾਂ ਜੋ ਵੀ ਜਿਹੜਾ ਇਹਦਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ, ਉਹਦੇ ਬਾਰੇ ਨੌਲੇਜ ਨਹੀਂ ਸੀਗੀ, ਹੈ ਨਾ। ਅਤੇ ਜਦੋਂ ਮੈਂ ਇੱਥੋਂ, ਅਸੀਂ ਮੋਗੇ ਸੈਟਲ ਹੋਏ ਹਾਂ, ਮੇਰੀ ਇੱਥੇ ਬਦਲੀ ਹੋਈ ਹੈ ਮੋਗੇ, ਤਾਂ ਦੇਖੋ ਜਦੋਂ ਗੁਰੂ ਸਾਹਿਬ ਆਪਾਂ ਨੂੰ ਆਪਦੇ ਚਰਨਾਂ ਨਾਲ ਜੋੜਦਾ ਨਾ, ਤਾਂ ਉਹ ਆਪਣੇ ਆਪ ਹੀ ਰਸਤਾ ਬਣਾ ਦਿੰਦਾ ਅਤੇ ਕਿਸੇ ਦੇ ਜ਼ਰੀਏ ਉਹ ਆਪਾਂ ਨੂੰ ਆਪਦੇ ਨਾਲ ਜੋੜਦਾ, ਠੀਕ ਹੈ, ਕਿਸੇ ਦੇ ਜ਼ਰੀਏ। ਤਾਂ ਮੇਰੇ ਨਾਲ ਇੱਕ ਟੀਚਰ ਟੀਚ ਕਰਦੇ ਮੈਡਮ ਹੈ ਮੇਰੇ ਨਾਲ, ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਚੁਪਹਿਰਾ ਸਾਹਿਬ, ਵੀ ਆਪਾਂ ਚੁਪਹਿਰਾ ਸਾਹਿਬ ਚੱਲੀਏ। ਉਹਨਾਂ ਨੂੰ ਕੁਛ ਮੈਨੂੰ ਕੁਛ ਉਦੋਂ ਮੇਰਾ ਅੰਮ੍ਰਿਤਪਾਨ ਨਹੀਂ ਕੀਤਾ ਵਾ ਸੀ ਅਤੇ ਕੁਛ ਉਹਨੂੰ ਲੱਗਿਆ ਵੀ ਸ਼ਾਇਦ ਮੈਡਮ ਦਾ ਇੱਧਰਲੇ ਪਾਸੇ ਥੋੜ੍ਹਾ ਧਿਆਨ ਹੈਗਾ, ਹੈ ਨਾ। ਤਾਂ ਉਹਨਾਂ ਨੇ ਮੇਰੇ ਨਾਲ ਨੌਲੇਜ, ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਵੀ ਆਪਾਂ ਚੁਪਹਿਰਾ ਸਾਹਿਬ ਕੱਟਣ ਜਾਈਏ। ਮੈਨੂੰ ਉਦੋਂ ਕੁਛ ਨਹੀਂ ਪਤਾ ਸੀ ਚੁਪਹਿਰਾ ਸਾਹਿਬ ਬਾਰੇ, ਤਾਂ ਜਦੋਂ ਮੈਂ ਉੱਥੇ ਜਾਣਾ ਸ਼ੁਰੂ ਕੀਤਾ ਤਾਂ ਉਹਦਾ ਪਤਾ ਲੱਗਿਆ ਸਾਰਾ ਕੁਛ, ਹੈ ਨਾ। ਤਾਂ ਇਹ ਚੁਪਹਿਰਾ ਸਾਹਿਬ ਸ਼ਹੀਦਗਾਹ, ਜਿਹੜਾ ਸ਼ਹੀਦਾਂ ਸਾਹਿਬ ਗੁਰਦੁਆਰਾ, ਉੱਥੇ ਕੱਟਿਆ ਜਾਂਦਾ 12 ਵਜੇ ਤੋਂ ਲੈ ਕੇ 4 ਵਜੇ ਤੱਕ ਸੰਡੇ ਨੂੰ, ਅਤੇ ਸੈਚਰਡੇ ਨੂੰ ਰਾਤ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ, ਠੀਕ ਹੈ ਜੀ। ਅਤੇ ਇਹਦੇ ਵਿੱਚ 15-20 ਮਿੰਟ ਦੀ ਬ੍ਰੇਕ ਹੁੰਦੀ ਹੈ ਅਤੇ ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਬਾਣੀਆਂ ਪੜ੍ਹੀਆਂ ਜਾਂਦੀਆਂ, ਸੋਰੀ, ਚਾਰ ਤਰ੍ਹਾਂ ਦੀਆਂ, ਠੀਕ ਹੈ। ਚਾਰ ਤਰ੍ਹਾਂ ਦੀਆਂ ਬਾਣੀਆਂ ਇਹਦੇ ਵਿੱਚ ਪੜ੍ਹੀਆਂ ਜਾਂਦੀਆਂ ਨੇ, ਠੀਕ ਹੈ। ਜਿਹੜਾ ਸੰਡੇ ਦਾ ਚੁਪਹਿਰਾ ਸਾਹਿਬ ਹੈ, ਉਹ 12 ਵਜੇ ਤੋਂ ਲੈ ਕੇ 4 ਵਜੇ ਤੱਕ, 12 ਵਜੇ ਤੋਂ ਲੈ ਕੇ 1:15 ਵਜੇ ਤੱਕ ਪੰਜ ਜਪਜੀ ਸਾਹਿਬ ਦੇ ਪਾਠ, 1:15 ਤੋਂ ਲੈ ਕੇ 1:30 ਵਜੇ ਤੱਕ ਦੋ ਚੌਪਈ ਸਾਹਿਬ ਦੇ ਪਾਠ, 1:30 ਵਜੇ ਤੋਂ ਲੈ ਕੇ ਅਤੇ 1:45 ਤੱਕ 15 ਮਿੰਟ ਦੀ ਬ੍ਰੇਕ ਹੁੰਦੀ ਹੈ, ਠੀਕ ਹੈ। ਉਦੋਂ ਬਾਅਦ 15 ਮਿੰਟ ਦਾ ਕੋਈ ਸ਼ਬਦ, ਜਿਸ ਤਰ੍ਹਾਂ ਸਤਿਨਾਮ ਵਾਹਿਗੁਰੂ ਸਿਮਰਨ ਕਰਾਇਆ ਜਾਂਦਾ ਅਤੇ 2 ਵਜੇ ਤੋਂ ਲੈ ਕੇ 3:30 ਵਜੇ ਤੱਕ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਠੀਕ ਹੈ ਜੀ। ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਅਤੇ ਇੱਕ ਸੁਖਮਨੀ ਸਾਹਿਬ ਦਾ ਪਾਠ ਅਤੇ ਛੇ ਪੌੜੀਆਂ ਆਨੰਦ ਸਾਹਿਬ ਦੀਆਂ। 3:30 ਵਜੇ ਤੋਂ ਬਾਅਦ ਛੇ ਪੌੜੀਆਂ ਆਨੰਦ ਸਾਹਿਬ ਦੀਆਂ, ਜਿਹਦੇ ਵਿੱਚ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਅਤੇ ਇੱਕ 40ਵੀਂ ਪੌੜੀ ਪੜ੍ਹੀ ਜਾਂਦੀ ਹੈ। ਉਹ ਤੋਂ ਬਾਅਦ ਅਰਦਾਸ ਹੁੰਦੀ ਹੈ ਅਤੇ ਫਿਰ ਹੁਕਮਨਾਮਾ ਲੈ ਕੇ ਦੇਗ ਵਰਤਾਈ ਜਾਂਦੀ ਹੈ। ਇਹ ਚੁਪਹਿਰਾ ਸਾਹਿਬ ਹੈ ਅਤੇ ਜਿਹੜਾ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਹੈਗਾ ਇਹ, ਅਤੇ ਬਹੁਤ ਮਰਿਆਦਾ ਇਹਦੀ, ਬਹੁਤ ਸ਼ਰਧਾ ਲੋਕਾਂ ਦੇ ਵਿੱਚ, ਕਿਉਂਕਿ ਬਾਬਾ ਦੀਪ ਸਿੰਘ ਜੀ ਇੱਕ ਅਨੋਖੇ ਅਮਰ ਸ਼ਹੀਦ ਹੋਏ ਹੈ, ਜਿਹੜੇ ਕਿ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਸ ਸਥਾਨ 'ਤੇ ਜਾ ਕੇ ਬਹੁਤ ਤਰ੍ਹਾਂ ਲੋਕਾਂ ਦੀ ਬਹੁਤ ਸ਼ਰਧਾ ਵੀ ਹੈ ਅਤੇ ਬਹੁਤ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ, ਜੋ ਆਪਾਂ ਮਨ ਦੇ ਵਿੱਚ ਧਾਰ ਲਈਏ। ਅੱਛਾ, ਸ਼ਰਧਾ ਆਪਣੀ ਹੋਣੀ ਚਾਹੀਦੀ ਹੈ ਅਤੇ ਸੱਚੇ ਮਨ ਨਾਲ ਆਪਾਂ ਇਹ ਜਿਹੜੀ ਸੰਗਤੀ ਰੂਪ ਦੇ ਵਿੱਚ ਪਾਠ ਕਰਨਾ ਹੈਗਾ, ਸੰਗਤੀ ਰੂਪ ਦੇ ਵਿੱਚ ਉੱਥੇ ਪਾਠ ਹੁੰਦਾ ਹੈਗਾ। ਠੀਕ ਹੈ ਜੀ। ਅਤੇ ਕੋਈ ਚੁਪਹਿਰਾ ਸਾਹਿਬ ਦੇ ਵਿੱਚ ਮੰਤਰ ਨਹੀਂ ਵੀ ਜਿਹੜਾ ਮੰਤਰ ਪੜ੍ਹ ਕੇ ਆਪਣਾ ਆਹ ਹੋ ਜਾਂਦਾ ਹੈ ਨਾ। ਬਾਣੀ ਹੈ, ਗੁਰੂ ਕੀ ਬਾਣੀ ਹੈ, ਬਾਣੀ ਦੇ ਨਾਲ ਜੁੜ ਕੇ। ਅੱਛਾ, ਉੱਥੇ ਜਿਹੜਾ ਹੁੰਦਾ, ਜਿਹੜੇ ਲੋਕਾਂ ਦੀਆਂ ਸ਼ਰਧਾ, ਜਿਹੜੇ ਲੋਕਾਂ ਦੀਆਂ ਆਸਾਂ ਮੁਰਾਦਾਂ ਕਿਉਂ ਪੂਰੀਆਂ ਹੁੰਦੀਆਂ? ਕਿਉਂਕਿ ਉੱਥੇ ਜਿਹੜੀ ਬਾਣੀ ਉਹ ਸੰਗਤੀ ਰੂਪ ਦੇ ਵਿੱਚ ਕੀਤੀ ਜਾਂਦੀ ਹੈ, ਠੀਕ ਹੈ। ਅਤੇ ਕਿਤੇ ਨਾ ਕਿਤੇ ਜੇ ਆਪਾਂ ਨੂੰ ਵੀ ਐਂ ਹੁੰਦਾ ਗਾ ਵੀ ਦੁਨਿਆਵੀ ਪਦਾਰਥਾਂ ਸਾਨੂੰ ਇੱਥੇ ਆਹ ਮਿਲ ਜੂਗਾ, ਉਹ ਮਿਲ ਜੂਗਾ, ਅਤੇ ਕਿਤੇ ਨਾ ਕਿਤੇ ਆਪਣਾ ਮਨ ਵੀ ਉੱਥੇ ਜੁੜਦਾ ਹੈ ਨਾ। ਬਾਕੀ ਸੰਗਤੀ ਰੂਪ ਦੇ ਵਿੱਚ ਤਾਂ ਮਨ ਬਹੁਤ ਜੁੜਦਾ ਹੈਗਾ। ਤਾਂ ਇਹ ਸੀ ਅੱਜ ਦੀ ਵੀਡੀਓ ਚੁਪਹਿਰਾ ਸਾਹਿਬ ਬਾਰੇ, ਠੀਕ ਹੈ ਜੀ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।